ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਸਾਡਾ ਪੂਰੀ ਗੱਲ ਕਰਨੀ ਹੈ, humble, honesty and third is hard. ਚਾਹੇ ਵਿਦਿਆਰਥੀ ਜੀਵਨ ਹੈ ਤੁਹਾਡਾ, ਚਾਹੇ ਸਿਵਲਾਈਜ਼ਡ ਸੁਸਾਇਟੀ ਦੇ ਵਿੱਚ ਤੁਹਾਡੇ ਫਰਜ਼ਾਂ ਦੀ ਗੱਲ ਹੋ ਰਹੀ ਹੈ, ਇੰਟੈਲੀਜੈਂਸੀ ਓਨੀ ਕਾਊਂਟ ਨਹੀਂ ਕਰਦੀ ਜਿੰਨੀ ਤੁਹਾਡੀ ਡੇ ਟੂ ਡੇ ਯੋਜਨਾ ਬੰਦੀ, ਜਿਹਨੂੰ ਅਸੀਂ ਪਲਾਨਿੰਗ ਕਹਿ ਦਿੰਦੇ ਹਾਂ। ਵੈਲ ਪਲਾਨਡ, ਡੈਡੀਕੇਟਡ ਜਿਹੜਾ ਯੂਥ ਪੱਲੇ ਬੰਨ੍ਹ ਕੇ ਚੱਲੇਗਾ, ਕਦੇ ਵੀ ਉਹਨਾਂ ਦਾ ਲੜ ਨਹੀਂ ਛੱਡੇਗਾ। I repeat my words ਜੋ ਮੈਨੂੰ ਆਪਣੇ ਗੁਰੂਆਂ ਤੋਂ ਮਿਲੇ, ਹੰਬਲ, ਓਨੈਸਟ ਐਂਡ ਹਾਰਡ। ਜਿਸ ਤਰ੍ਹਾਂ ਅਸੀਂ ਰੀਸਾਈਕਲ, ਰੀਯੂਜ਼ ਦੀ ਗੱਲ ਕਰਦੇ ਆ, ਉਸੇ ਤਰ੍ਹਾਂ ਇਹਨਾਂ ਸ਼ਬਦਾਂ ਨੂੰ ਜੋ ਵਿਦਿਆਰਥੀ, ਜੋ ਸਾਡੇ 9th, 10th, plus 1, plus 2 ਦੇ ਅੰਬੈਸਡਰਸ
ਇਹਨਾਂ ਦੇ ਨਾਲ ਆਏ, ਮੈਂ ਬੇਨਤੀ ਕਰੂੰ ਸਾਡੇ ਟੀਚਰ ਸਾਹਿਬਾਨ ਨੇ ਜਿਹੜੇ, ਇਹਨਾਂ ਤੋਂ ਬਾਅਦ ਉਹਨਾਂ ਨੂੰ
ਹੈਪੀ, ਥੋੜਾ ਪਿੱਛੇ ਹੋ ਜਾਓ।
ਲੋ, ਹਾਂ, ਕਿਰਪਾ ਕਰਕੇ ਪਹਿਲਾ ਜਿਹੜਾ ਸੈਸ਼ਨ ਹੈ, ਅਸੀਂ ਚਾਹਾਂਗੇ ਕਿ ਲੇਡੀਜ਼ ਸਾਡੀਆਂ ਅਧਿਆਪਕ ਸਾਹਿਬਾਨ ਨੇ, ਉਹਨਾਂ ਦੇ ਨਾਲ ਗਰੁੱਪ ਫੋਟੋ ਕਰਵਾ ਦੇਵਾਂਗੇ ਤੇ ਉਹਨਾਂ ਤੋਂ ਬਾਅਦ ਟੀਚਰ ਜਿਹੜੇ ਹੈਗੇ ਮਿਹਨਤੀ, ਉਹ ਦੋ ਸੈਸ਼ਨਾਂ ਵਿੱਚ ਅਸੀਂ ਫੋਟੋ ਕਰਾਉਣ ਦੀ ਇੱਛਾ ਰੱਖਦੇ ਹਾਂ ਜੀ। ਹਾਂ। ਤੇ ਤੁਹਾਡੇ ਸਬ ਡਿਵੀਜ਼ਨ ਦੀ ਕਮਾਂਡ ਕਰ ਰਹੇ DSP ਤਪਾ ਜੀ ਦਾ ਸਨਮਾਨ ਕੀਤਾ ਜਾ ਰਿਹਾ ਜੀ। ਸਤਿਕਾਰਯੋਗ ਨਸ਼ਾ ਮੁਕਤ ਕਰਨ ਦਾ ਇਹ ਤੂਫਾਨ, ਜ਼ੋਰਦਾਰ ਤਾੜੀਆਂ। ਤੇ ਮੰਚ ਦੀ ਫੋਟੋ ਕਰਾਉਣ ਦੀ ਇੱਛਾ ਰੱਖਦੇ ਹਾਂ ਜੀ। ਹਾਂ, ਕਿਰਪਾ ਕਰਕੇ।
ਹੈਪੀ, ਥੋੜਾ ਪਿੱਛੇ ਹੋ ਜਾਓ।
ਲੋ, ਹਾਂ, ਕਿਰਪਾ ਕਰਕੇ ਪਹਿਲਾ ਜਿਹੜਾ ਸੈਸ਼ਨ ਹੈ, ਅਸੀਂ ਚਾਹਾਂਗੇ ਕਿ ਲੇਡੀਜ਼ ਸਾਡੀਆਂ ਅਧਿਆਪਕ ਸਾਹਿਬਾਨ ਨੇ, ਉਹਨਾਂ ਦੇ ਨਾਲ ਗਰੁੱਪ ਫੋਟੋ ਕਰਵਾ
ਜਿਹੜਾ ਬੋਲਿਆ ਸੀਗਾ, ਹੁਣ ਜਿਹੜਾ ਨਾਟਕ ਜਿਹੜਾ ਹੋਊਗਾ, ਉਹ ਚਿੱਟੇ ਤੇ ਨਹੀਂ ਹੋਊਗਾ, ਰੰਗਲੇ ਪੰਜਾਬ ਤੇ ਹੋਊਗਾ। ਸਹਿਮਤ ਹੋ ਮੇਰੇ ਨਾਲ ਸਾਰੇ? ਪਾਰਟੀ ਹੈ ਮੇਰੇ ਵੱਲੋਂ ਹੋਊਗੀ ਤੁਹਾਨੂੰ ਸਾਰਿਆਂ ਨੂੰ।
ਦੇਸੀ ਲੋਕ ਪੀਂਦੇ ਆ, ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ।
ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ। ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ। ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ।
ਇਹ ਕਹਿੰਦੇ ਆਉਣ ਵਾਲੇ ਸਮੇਂ 'ਚ ਟੋਟਲੀ ਖਤਮ ਹੋ ਜੂ। ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ ਵੀ ਇਹ ਜਿਹੜਾ ਹੈਗਾ ਨਸ਼ਾ ਜਿਹੜਾ ਹੈਗਾ ਇਸੇ ਸਾਲ ਦੇ ਵਿੱਚ, ਅੱਵਲ ਤਾਂ ਮਹੀਨੇ 2 ਮਹੀਨੇ ਦੇ ਵਿੱਚ ਹੀ ਜਿਹੜਾ ਹੈਗਾ ਨਸ਼ਾ ਇਹ ਟੋਟਲੀ ਖਤਮ ਹੋ ਜਾਣਾ ਹੈ। ਕਿਉਂਕਿ ਇਹਦੇ ਵਿੱਚ ਨਾ ਕੇਵਲ ਸਿਰਫ ਪੰਜਾਬ ਪੁਲਿਸ, ਕੱਲਾ ਕੱਲਾ ਬੱਚਾ, ਸਾਰੇ ਐਮਐਲਏ ਸਾਹਿਬਾਨ, ਸਾਰੇ ਮਿਨਿਸਟਰ ਸਾਹਿਬਾਨ, ਇਨਫੈਕਟ ਜਿਹੜੇ ਹੈਗੇ ਆ ਵੋਲੰਟੀਅਰਸ ਵੀ ਇਹਦੇ 'ਚ ਇਨਵੋਲਵ ਹੋਏ ਆ। ਤੁਸੀਂ ਦੇਖਿਆ ਹੋਣਾ ਕਿ ਥਾਂ ਥਾਂ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ, ਜਿਹੜੀ ਮੁਹਿੰਮ ਜਿਹੜੀ ਹੈਗੀ ਹੈ, ਉਹ ਥਾਂ ਥਾਂ ਜਾ ਕੇ ਕਹਿੰਦੇ ਇਹ ਕਰ ਰਹੇ, ਮਿਨਿਸਟਰਸ ਵੀ ਉੱਥੇ ਜਾ ਰਹੇ ਆ, ਐਮਐਲਏਜ਼ ਵੀ ਉੱਥੇ ਜਾ ਰਹੇ ਆ, ਵੋਲੰਟੀਅਰਸ ਵੀ ਉੱਥੇ ਜਾ ਰਹੇ ਆ। ਤੇ ਮੇਰਾ ਉਮੀਦ ਹੈ ਕਿ ਇਹ ਟੋਟਲੀ ਜਿਹੜਾ ਚਿੱਟਾ ਹੈਗਾ, ਇਹ ਜੜ੍ਹੋਂ ਖਤਮ ਹੋ ਜਾਊਗਾ। ਜਿਵੇਂ ਮੈਂ ਇੱਥੇ ਪਹਿਲਾਂ ਤੁਹਾਨੂੰ ਕੀਤਾ ਹੈ, ਉਹਦੇ ਲੈਕਚਰ ਦੇ ਵਿੱਚ ਦੱਸਿਆ ਹੈਗਾ ਕਿ ਇੱਥੇ ਹੁਣ ਜਿਹੜੇ ਨੁੱਕੜ ਜਿਹੜੇ ਹੈਗੇ, ਹੁਣ ਉਹ ਨਸ਼ਿਆਂ ਤੇ ਨਹੀਂ ਹੋਇਆ ਕਰੂਗਾ, ਹੁਣ ਹੋਊਗਾ ਸਿਰਫ ਰੰਗਲੇ ਪੰਜਾਬ ਤੇ ਉੱਤੇ।
ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਇੱਕ ਡੈਡਲਾਈਨ ਦਿੱਤੀ ਹੋਈ ਹੈ, ਡੇਟ ਦਿੱਤੀ ਹੋਈ ਹੈ ਵੀ ਉਦੋਂ ਤੱਕ ਅਸੀਂ ਬਿਲਕੁਲ ਕਲੀਨ ਕਰ ਦਿਆਂਗੇ ਪੰਜਾਬ, ਉਹਦੇ ਬਾਰੇ?
ਦੇਖੋ ਜੀ, ਮੈਂ ਤੁਹਾਨੂੰ ਇੱਕ ਦੱਸਾਂ ਕਿ ਜਿੱਦਾਂ ਦੇ ਕਹਿੰਦੇ ਡੀਜੀ ਸਾਹਿਬ ਨੇ ਇਹ ਚਾਰਜ ਸੰਭਾਲਿਆ ਹੈਗਾ, ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਵੀ ਹੈ। ਤੇ ਪੰਜਾਬ ਤਤਪਰ ਤਿਆਰ ਹੈਗੀ ਹੈ ਵੀ ਇਸ ਕੰਮ ਨੂੰ ਕਹਿੰਦੇ ਹੈਗੇ ਦਿਨ ਪਰ ਰਾਤ ਅਸੀਂ ਲੱਗੇ ਹੋਏ ਆ ਤੇ ਉਮੀਦ ਹੈ ਕਿ ਇਹ ਜਿਹੜਾ 31 ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਨਸ਼ਾ ਜਿਹੜਾ ਪੂਰਾ ਖਤਮ ਕਰਨਾ। ਸਕੂਲ ਪੱਧਰ ਤੱਕ ਵੀ ਜਾਊਗੀ ਤੇ ਥੱਲੇ ਗਰਾਊਂਡ ਲੈਵਲ ਤੇ ਵੀ ਜਾਊਗੀ, ਪਿੰਡਾਂ ਦੇ ਵਿੱਚ ਵੀ ਜਾਊਗੀ, ਹਰੇਕ ਪਾਸੇ ਜਾਊਗੀ, ਨੁੱਕੜ 'ਚ ਵੀ ਜਾਊਗੀ ਤੇ ਮਹੱਲਿਆਂ ਦੇ ਵਿੱਚ ਵੀ ਜਾਊਗੀ, ਇਹ ਹਰੇਕ ਪਾਸੇ ਜਾਊਗੀ ਇਹ।
ਸਰ, ਨਸ਼ਾ
ਦੇਖੋ, ਇਹ ਤੁਹਾਡੇ ਸਹਿਯੋਗ ਨਾਲ ਹੀ ਹੁੰਦਾ। ਤੁਸੀਂ ਦੇਖੋ, ਅੱਤਵਾਦ ਵੀ ਜਿਹੜਾ ਹੈਗਾ, ਜਿੰਨਾ ਚਿਰ ਪਬਲਿਕ ਦਾ ਸਹਿਯੋਗ ਨਹੀਂ ਹੁੰਦਾ, ਉਨੀ ਦੇਰ ਕੋਈ ਵੀ ਮੁਹਿੰਮ ਜਿਹੜੀ ਹੈਗੀ ਖਤਮ ਨਹੀਂ ਹੋ ਸਕਦੀ। ਇਹ ਇਕੱਲੀ ਪੁਲਿਸ ਨਹੀਂ ਕੁਝ ਕਰ ਸਕਦੀ ਗੀ, ਇਹ ਤਾਂ ਤੁਹਾਡਾ ਸਹਿਯੋਗ ਚਾਹੀਦਾ। ਬਹੁਤ ਵਧੀਆ ਜੀ, ਮੈਂ ਤਾਂ ਇਹਨਾਂ ਦੀ ਪ੍ਰੇਜ਼ ਕਰਦਾ ਜਿੰਨੀ ਵਾਰੀ ਵੀ ਆਇਆ ਤੇ ਇਸ ਵੇਲੇ ਕਹਿੰਦੇ ਇਹ ਟੌਪ ਤੇ ਹੈਗੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਵੀ ਤੇ ਦੂਸਰੇ ਕਹਿੰਦੇ ਆਪਦੇ ਜਿਹੜੇ ਕੇਸਿਸ ਹੈਗੇ ਉਹਦੇ ਵੀ। ਤੇ ਇੱਕ ਕਹਿੰਦੇ ਹੈਲਪਲਾਈਨ ਅਸੀਂ ਬਣਾਈ ਹੈਗੀ ਹੈ ਸੇਫ ਪੰਜਾਬ। ਅਗਰ ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ, ਉਹਦੀ ਗੁਪਤ ਜਿਹੜੀ ਇਨਫੋਰਮੇਸ਼ਨ ਹੈ ਉਹ ਗੁਪਤ ਰੱਖੀ ਜਾਊਗੀ ਤੇ ਉਹ ਕਾਈਂਡਲੀ ਉਹਦੇ 'ਚ ਕਹਿੰਦੇ ਸਹਿਯੋਗ ਜ਼ਰੂਰ ਪਾਉਣ। ਮੇਰੇ ਵੱਲੋਂ ਇਹ ਹੈ ਵੀ ਜਿਹੜੀ ਹੈ ਕੋਈ ਨਾ ਦੱਸੋ।
ਚੇਤਾਵਨੀ ਦੇ ਦਿਓ ਜੀ ਇੱਥੇ ਵੀ ਫੋਨ ਮਾਈਕ ਤੇ।
ਮੈਂ ਇੱਕ ਤੁਹਾਨੂੰ ਦੱਸਾਂ, ਮੇਰੇ ਵੱਲੋਂ ਚੇਤਾਵਨੀ ਹੈ, ਜਿੱਥੇ ਜਿੱਥੇ ਉਹ ਬੈਠੇ ਆ, ਜਾਂ ਤਾਂ ਇਹ ਮੁਲਕ ਹੀ ਛੱਡ ਦੇਣ, ਮੈਂ ਪੰਜਾਬ ਨੂੰ ਨਹੀਂ ਕਰੂੰਗਾ, ਮੁਲਕ ਹੀ ਛੱਡ ਦੇਣ ਤਾਂ ਉਹ ਸੇਫ ਰਹਿਣਗੇ, ਨਹੀਂ ਤਾਂ ਉਹਨਾਂ ਦਾ ਹਸ਼ਰ ਜਿਹੜਾ ਹੈਗਾ ਬਹੁਤ ਬੁਰਾ ਹੋਊਗਾ।
ਇਹ ਸਾਹਿਬ, ਇਹ ਵੀ ਦੇਖਣ ਵਿੱਚ ਆਇਆ ਕਿ ਉਹਨਾਂ ਨੇ ਨਸ਼ਾ ਵੇਚਣ ਦੇ ਜਿਹੜੇ ਢੰਗ ਨੇ ਉਹਨਾਂ ਨੂੰ ਤਬਦੀਲ ਕਰ ਲਿਆ, ਕੁਝ ਜੈਨੂਇਨ ਤੌਰ ਤੇ, ਕੁਝ ਮਤਲਬ ਉਹਨੂੰ ਰੰਗਤ ਹੋਰ ਦੇਤੀ ਜਾਂ ਉਹਨਾਂ ਨੇ ਅੱਛੇ ਕੱਪੜੇ ਪਾ ਕੇ ਜਾਂ ਕਿ ਲੱਗਣ ਨਾ ਕਿ ਉਹਨਾਂ ਚਾਹੀਦਾ, ਉਹਦੇ ਬਾਰੇ ਕੋਈ?
ਜਿੰਨੇ ਮਰਜ਼ੀ ਰੰਗਤ ਕਰ ਬਹਿਰੂਪੀਆ ਬਣ ਜਾਣ, ਪੁਲਿਸ ਤੋਂ ਕੁਝ ਨਹੀਂ ਲੁਕਿਆ ਹੁੰਦਾ ਹੈਗਾ, ਠੀਕ ਹੈ ਨਾ? ਅਸੀਂ ਸਾਰੇ ਕੱਢ ਲਾਂਗੇ ਉਹਨਾਂ ਦੇ ਜਿੰਨੇ ਵੀ ਹੈਗੇ, ਜਿੰਨੇ ਮਰਜ਼ੀ ਰੂਪ ਉਹ ਆਪਣੇ ਧਾਰਨ ਕਰ ਲੈਣ। ਇਹ ਵੀ ਜਿਹੜੇ ਨਸ਼ਾ ਕਰਦੇ ਆ, ਚਾਹੇ ਸ਼ਰਾਬ ਦਾ ਹੈਗਾ ਜਿਹੜੀ ਬਣਾਉਂਦੇ ਹੈਗੇ ਜਾਂ ਹੋਰ ਵੀ ਕੋਈ ਨਸ਼ਾ ਕਹਿੰਦੇ ਇਹੋ ਜਿਹਾ ਵੇਚਦਾ ਹੈਗਾ, ਚਾਹੇ ਉਹ ਦਵਾਈਆਂ ਦੇ ਰੂਪ ਦੇ ਵਿੱਚ ਵੇਚਦਾ ਜਾਂ ਕਿਸੇ ਰੂਪ ਦੇ ਵਿੱਚ ਵੀ ਵੇਚਦਾ, ਉਹ ਟੋਟਲੀ ਜਿਹੜਾ ਹੈਗਾ ਪੰਜਾਬ ਪੁਲਿਸ ਜਿਹੜੀ ਹੈ ਵਚਨਬੱਧ ਹੈ ਕਿ ਉਹਨੂੰ ਖਤਮ ਕਰ ਦਊ।
ਵੈਸੇ ਸਰ
ਸ਼ਾਬਾਸ਼ੀ ਦਿੰਦਾ, ਦੇਖੋ, ਆਹ ਵੇਖੋ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ। ਜੇ ਤੁਸੀਂ ਖੁਸ਼ ਹੋ ਤੇ ਅਸੀਂ ਖੁਸ਼ ਹਾਂ, ਠੀਕ ਹੈ ਨਾ? ਪਬਲਿਕ ਖੁਸ਼ ਹੈ ਤੇ ਅਸੀਂ ਖੁਸ਼ ਹਾਂ।
ਠੀਕ ਹੈ।